ਕਈ ਵਾਰ ਇਨਸਾਨ ਦੇ ਜੀਵਨ ਦੇ ਵਿੱਚ ਕਈ ਸਮੱਸਿਆਵਾਂ ਆਉਂਦੀਆਂ ਨੇ, ਚੰਗਾ ਅਤੇ ਮਾੜਾ ਸਮਾਂ ਚੱਲਦਾ ਰਹਿੰਦਾ ਹੈ। ਆਰਥਿਕ ਤੰਗੀ ਵਿਅਕਤੀ ਨੂੰ ਤੋੜ ਕੇ ਰੱਖ ਦਿੰਦੀ ਹੈ, ਪਰ ਇਸ ਦੇ ਪਿੱਛੇ ਕਈ ਵਜ੍ਹਾਵਾਂ ਹੁੰਦੀਆਂ ਨੇ। ਜੇਕਰ ਵਾਸਤੂ ਸ਼ਾਸਤਰ ਦੇ ਦ੍ਰਿਸ਼ਟੀਕੋਣ ਨਾਲ ਦੇਖਿਆ ਜਾਵੇ ਤਾਂ ਇਸ ਦੀ ਵਜ੍ਹਾ ਨਕਾਰਾਤਮਕ ਊਰਜਾ ਨੂੰ ਮੰਨਿਆ ਜਾਂਦਾ ਹੈ, ਜਿਸ ਦੇ ਨਾਲ ਧਨ ਦਾ ਸੰਚਾਰ ਹੈ ਉਹ ਬਾਧਿਤ ਹੋ ਜਾਂਦਾ ਹੈ। ਵਾਸਤੂ ਸ਼ਾਸਤਰ ਧਨ ਸੰਪਤੀ ਦੇ ਜੁੜੇ ਸਮੱਸਿਆਵਾਂ ਦੇ ਸਮਾਧਾਨ ਵੀ ਦੱਸਦਾ ਹੈ। ਇਸ ਦੇ ਵਿੱਚ ਕਈ ਸਮਾਧਾਨ ਦੱਸੇ ਜਾਂਦੇ ਨੇ। ਊਰਜਾ ਨੂੰ ਸੰਤੁਲਿਤ ਕਿਵੇਂ ਕਰਨਾ ਹੈ, ਸਹੀ ਦਿਸ਼ਾ ਦਾ ਧਿਆਨ ਰੱਖਣਾ, ਵਿਅਕਤੀ ਨੂੰ ਆਰਥਿਕ ਸਥਿਤੀ ਨੂੰ ਸੁਧਾਰਨ ਦੇ ਲਈ ਕਈ ਉਪਾਅ ਹੁੰਦੇ ਨੇ ਜੋ ਕਿ ਧਨ ਅਤੇ ਸਮਰਿੱਧੀ ਪ੍ਰਾਪਤ ਕਰਵਾਉਂਦੇ ਨੇ। ਕਰਜ਼ ਤੋਂ ਮੁਕਤੀ ਦੇ ਲਈ ਇੱਕ ਉਪਾਅ ਹੁੰਦਾ ਵੈ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਉਸ ਦੇ ਬਾਰੇ ਥੋੜਾ ਦੱਸਾਂਗੇ। ਵਾਸਤੂ ਸ਼ਾਸਤਰ ਦੇ ਅਨੁਸਾਰ ਉੱਤਰ ਦਿਸ਼ਾ ਦੇ ਵਿੱਚ ਧਨ ਅਤੇ ਸਮਰਿੱਧੀ ਦੀ ਦਿਸ਼ਾ ਹੁੰਦੀ ਹੈ। ਉੱਤਰ ਦਿਸ਼ਾ ਨੂੰ ਯਾਨੀ ਕਿ ਧਨ ਸਮਰਿੱਧੀ ਦੀ ਦਿਸ਼ਾ ਵਾਸਤੂ ਸ਼ਾਸਤਰ ਦੇ ਵਿੱਚ ਮੰਨਿਆ ਜਾਂਦਾ ਹੈ। ਇਸ ਦਿਸ਼ਾ ਦਾ ਸਿੱਧਾ ਸੰਬੰਧ ਕੁਬੇਰ ਦੇਵਤਾ ਦੇ ਨਾਲ ਅਤੇ ਮਾਂ ਲਕਸ਼ਮੀ ਦੇ ਨਾਲ ਮੰਨਿਆ ਜਾਂਦਾ ਹੈ। ਇਸ ਦਿਸ਼ਾ ਦੇ ਵਿੱਚ ਜੇਕਰ ਤੁਸੀਂ ਆਪਣੇ ਘਰ ਦਾ ਧਨ ਰੱਖਦੇ ਹੋ, ਪੈਸਾ ਰੱਖਦੇ ਹੋ, ਤਾਂ ਤੁਹਾਡੇ ਪੈਸੇ ਦੇ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਭਾਵ ਬਣਿਆ ਰਹੇਗਾ ਅਤੇ ਤੁਹਾਡੇ ਸਿਰ ਤੇ ਕਰਜ਼ਾ ਕਦੇ ਨਹੀਂ ਚੜ੍ਹੇਗਾ, ਯਾਨੀ ਕਿ ਤੁਹਾਡੀ ਸਥਿਤੀ ਹੈ ਜੋ ਘਰ ਦੀ ਆਰਥਿਕ ਕਰਜ਼ਾ ਮੁਕਤ ਰਹੇਗੀ। ਘਰ ਦਾ ਪ੍ਰਵੇਸ਼ ਦੁਆਰ ਵੀ ਤੁਹਾਡੇ ਘਰ ਦੇ ਸੁੱਖ ਸਮਰਿੱਧੀ ਨੂੰ ਕਾਫੀ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਵਾਸਤੂ ਸ਼ਾਸਤਰ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਸਭ ਤੋਂ ਮਹੱਤਵਪੂਰਨ ਮੰਨਿਆ ਜਾਂਦਾ ਹੈ ਘਰ ਦਾ ਪ੍ਰਵੇਸ਼ ਦੁਆਰ। ਹਰੇਕ ਜੋ ਕਿ ਸੰਧਿਆ ਦੇ ਸਮੇਂ ਜੇਕਰ ਤੁਸੀਂ ਆਪਣੇ ਘਰ ਦੇ ਬਾਹਰ ਘਿਓ ਦਾ ਦੀਆ ਜਲਾਉਂਦੇ ਹੋ, ਦੀਵਾ ਜਲਾਉਂਦੇ ਹੋ, ਤਾਂ ਘਰ ਦੇ ਵਿੱਚ ਸੁੱਖ ਸਮਰਿੱਧੀ ਆਣੀ ਸ਼ੁਰੂ ਹੋ ਜਾਂਦੀ ਹੈ। ਵਿਸ਼ੇਸ਼ ਰੂਪ ਤੇ ਜੇਕਰ ਦੀਵਾ ਇਸ ਤਰ੍ਹਾਂ ਰੱਖਿਆ ਜਾਵੇ ਕਿ ਕੋਈ ਵਿਅਕਤੀ ਘਰ ਤੋਂ ਬਾਹਰ ਨਿਕਲੇ ਤਾਂ ਉਸ ਦਾ ਜੋ ਦੀਵਾ ਹੈ ਉਹ ਦਾਹਿਨੇ ਹੱਥ ਤੇ ਹੋਵੇ। ਇੱਦਾਂ ਕਰਨ ਦੇ ਨਾਲ ਮਾਂ ਲਕਸ਼ਮੀ ਦੀ ਕਿਰਪਾ ਉਸ ਘਰ ਤੇ ਉਸ ਵਿਅਕਤੀ ਦੇ ਉੱਤੇ ਹਮੇਸ਼ਾ ਬਣੀ ਰਹਿੰਦੀ ਹੈ ਤੇ ਆਰਥਿਕ ਜੋ ਵਿਅਕਤੀ ਦਾ ਆਰਥਿਕ ਸੰਤੁਲਨ ਹੈ ਉਹ ਬਰਾਬਰ ਬਰਕਰਾਰ ਬਣਿਆ ਰਹਿੰਦਾ ਹੈ। ਇਸ ਤੋਂ ਬਾਅਦ ਜੇਕਰ ਅਸੀਂ ਹੋਰ ਉਪਾਅ ਦੇਖੀਏ ਤਾਂ ਈਸ਼ਾਨ ਕੋਣ ਵੀ ਇੱਕ ਮਹੱਤਵਪੂਰਨ ਜੋ ਕਿ ਇਸ ਦੌਰਾਨ ਬਣਦਾ ਹੈ। ਈਸ਼ਾਨ ਕੋਣ ਦੇ ਵਿੱਚ ਐਕਵੇਰੀਅਮ ਜਾਂ ਫਿਰ ਫੁਹਾਰੇ ਦਾ ਮਹੱਤਵ ਇਸ ਦੌਰਾਨ ਕਾਫੀ ਵੱਡਾ ਹੋ ਜਾਂਦਾ ਹੈ। ਵਾਸਤੂ ਦੇ ਅਨੁਸਾਰ ਘਰ ਦਾ ਈਸ਼ਾਨ ਕੋਣ ਯਾਨੀ ਕਿ ਉੱਤਰ ਪੂਰਬ ਦਿਸ਼ਾ ਸਭ ਤੋਂ ਪਵਿੱਤਰ ਮੰਨੀ ਜਾਂਦੀ ਹੈ। ਇਸ ਦਿਸ਼ਾ ਦੇ ਵਿੱਚ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਇਸ ਦਿਸ਼ਾ ਨੂੰ ਸਾਫ਼ ਤੇ ਹਲਕਾ ਰੱਖਣਾ ਹੁੰਦਾ ਵਾ, ਯਾਨੀ ਕਿ ਇਸ ਦਿਸ਼ਾ ਦੇ ਵਿੱਚ ਸਮਾਨ ਭਰ ਭਰ ਕੇ ਨਹੀਂ ਰੱਖਣਾ ਹੁੰਦਾ, ਉਹ ਕਾਫੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਵਾ। ਔਰ ਇਸ ਦਿਸ਼ਾ ਦੇ ਵਿੱਚੋਂ ਧਨ ਆਉਂਦਾ ਹੈ, ਸਕਾਰਾਤਮਕ ਊਰਜਾ ਆਉਂਦੀ ਹੈ, ਆਕਰਸ਼ਿਤ ਜੋ ਕਿ ਇਹ ਚੀਜ਼ ਉਸ ਨੂੰ ਕਰਦੀ ਹੈ। ਈਸ਼ਾਨ ਕੋਣ ਇੱਕ ਛੋਟਾ ਜਿਹਾ ਫੁਵਾਰਾ ਜਾਂ ਫਿਰ ਐਕਵੇਰੀਅਮ ਰੱਖਣ ਦੇ ਨਾਲ ਕਾਫੀ ਜ਼ਿਆਦਾ ਚੰਗਾ ਬਣ ਜਾਂਦਾ ਹੈ, ਸ਼ੁਭ ਬਣ ਜਾਂਦਾ ਹੈ। ਜਲ ਤੱਤਵ ਦਾ ਪ੍ਰਭਾਵ ਹੈ ਆਰਥਿਕ ਉੱਨਤੀ ਅਤੇ ਸ਼ੁੱਧਤਾ ਦੇ ਲਈ ਕਾਫੀ ਫਾਇਦੇਮੰਦ ਹੁੰਦਾ ਹੈ ਤੇ ਘਰ ਦੇ ਵਿੱਚ ਜੋ ਪੈਸਾ ਹੈ ਉਹ ਸੰਪਤੀ ਹੈ ਉਸ ਨੂੰ ਵਧਾ ਦਿੰਦਾ ਵਾ। ਯਾਨੀ ਕਿ ਈਸ਼ਾਨ ਕੋਣ ਦੇ ਵਿੱਚ ਜੇਕਰ ਤੁਸੀਂ ਕੋਈ ਛੋਟਾ ਜਿਹਾ ਇੱਕ ਐਕੁਏਰੀਅਮ ਜਾਂ ਫਿਰ ਕੋਈ ਛੋਟਾ ਫੁਹਾਰਾ ਲਿਆ ਕੇ ਲਗਾ ਦਿੰਦੇ ਹੋ, ਤਾਂ ਜਲ ਤੱਤਵ ਦਾ ਪ੍ਰਭਾਵ ਉਸ ਸਥਾਨ ਨੂੰ ਤੁਹਾਡੇ ਲਈ ਕਾਫੀ ਫਾਇਦੇਮੰਦ ਬਣਾ ਦਿੰਦਾ ਹੈ। ਕੁਝ ਚੀਜ਼ਾਂ ਨੇ ਜਿਨ੍ਹਾਂ ਦਾ ਤੁਸੀਂ ਜੇਕਰ ਧਿਆਨ ਰੱਖਦੇ ਹੋ, ਮੁੱਖ ਦੁਆਰ ਦੇ ਉੱਤੇ ਦੀਵਾ ਜਲਾਉਂਦੇ ਹੋ, ਆਪਣੇ ਘਰ ਦਾ ਪੈਸਾ ਸਹੀ ਦਿਸ਼ਾ ਦੇ ਵਿੱਚ ਰੱਖਦੇ ਹੋ, ਜਮ੍ਹਾਂ ਕਰਦੇ ਹੋ, ਤਾਂ ਤੁਹਾਡੇ ਲਈ ਕਾਫੀ ਫਾਇਦੇਮੰਦ ਹੁੰਦਾ ਹੈ। ਵਾਸਤੂ ਵਿਅਕਤੀ ਦੇ ਜੀਵਨ ਦੇ ਵਿੱਚ ਕਈ ਤਰੀਕੇ ਦੇ ਨਾਲ ਅਸਰ ਕਰਦਾ ਹੈ ਅਤੇ ਕੁਝ ਲੋਕ ਇਸ ਨੂੰ ਮੰਨਦੇ ਨੇ, ਕੁਝ ਲੋਕ ਨਹੀਂ ਮੰਨਦੇ ਨੇ। ਇਹ ਆਪਣਾ ਆਪਣਾ ਵਿਸ਼ੇ ਹੁੰਦਾ ਵੈ, ਪਰ ਜੇਕਰ ਤੁਸੀਂ ਵਾਸਤੂ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਤਾਂ ਤੁਸੀਂ ਇਹਨਾਂ ਉਪਾਵਾਂ ਨੂੰ ਇਸਤੇਮਾਲ ਦੇ ਵਿੱਚ ਲਿਆ ਸਕਦੇ ਹੋ ਤੇ ਤੁਹਾਡੇ ਲਈ ਇਹ ਕਾਫੀ ਜ਼ਿਆਦਾ ਫਾਇਦੇਮੰਦ ਵੀ ਸਾਬਤ ਹੋ ਸਕਦੇ ਨੇ।